Diljit Dosanjh ਦੀ ''ਪੰਜਾਬ 95'' ਮੁੜ ਮੁਸ਼ਕਿਲਾਂ ਦੇ ਵਿੱਚ, ਜਾਰੀ ਹੋਇਆ ਨਵਾਂ ਫਰਮਾਨ। ਦਿਲੂਮੀਨਾਟੀ ਟੂਰ ਅਧੀਨ ਇਨ੍ਹੀਂ ਦਿਨੀਂ ਇੰਗਲੈਂਡ 'ਚ ਧੂਮਾਂ ਪਾ ਰਹੇ ਦੇਸੀ ਰੌਕ ਸਟਾਰ ਯਾਨੀ ਕਿ Diljit Dosanjh ਦੀ ਫਿਲਮ ''ਪੰਜਾਬ 95'' ਮੁੜ ਮੁਸ਼ਕਿਲਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਸੈਂਸਰ ਬੋਰਡ ਵੱਲੋਂ 120 ਕੱਟ ਲਾਏ ਜਾਣ ਦੀ ਹਦਾਇਤ ਕੀਤੀ ਗਈ ਹੈ। ਦੁਨੀਆ ਭਰ ਦੇ ਵਿੱਚ ਚਰਚਾ ਅਤੇ ਖਿੱਚ ਦਾ ਕੇਂਦਰ ਬਣੇ ਅਦਾਕਾਰ ਤੇ ਗਾਇਕ Diljit Dosanjh ਅੱਜ ਵੀ ਵਿਸ਼ਾਲ ਕਨਸਰਟ ਦਾ ਹਿੱਸਾ ਬਣ ਰਹੇ ਹਨ, ਜਿਸ ਨੂੰ ਸ਼ਾਨਦਾਰ ਹੁੰਗਾਰਾ ਮਿਲ ਰਿਹਾ ਹੈ, ਜਿਸ ਦਾ ਇਜ਼ਹਾਰ ਉਕਤ ਸ਼ੋਅ ਦਾ ਮਹਿੰਗਾ ਭਾਵ ਉਹਨਾਂ ਦੀਆਂ ਟਿਕਟਾਂ ਵਿਕ ਰਹੀਆਂ ਹਨ। ਲੇਕਿਨ ਇਸੇ ਦੌਰਾਨ ਉਹਨਾਂ ਦੀ ਫਿਲਮ ਨੂੰ ਲੈ ਕੇ ਨਵਾਂ ਅਪਡੇਟ ਸਾਹਮਣੇ ਆਇਆ ਹੈ, ਜਿਨ੍ਹਾਂ ਦੁਆਰਾ ਬਿਗ ਸੈਟਅਪ ਅਧੀਨ ਬਣੀ ਇਸ ਫਿਲਮ ਪਿੱਛੇ ਲੰਬੇ ਸਮੇਂ ਤੋਂ ਵਿਵਾਦਾਂ 'ਚ ਘਿਰੀ ਹੋਈ ਹੈ, ਜਿਸ ਦੀ ਦ੍ਰਿਸ਼ਾਵਲੀ 'ਚ ਸ਼ਾਮਿਲ ਸੀਨਸ ਤੇ ਇਤਰਾਜ਼ ਪ੍ਰਗਟਾਉਂਦੇ 85 ਕੱਟ ਲਗਾਏ ਜਾਣ ਦੀ ਹਦਾਇਤ ਪਹਿਲਾਂ ਵੀ ਸੈਂਸਰ ਬੋਰਡ ਵੱਲੋਂ ਕੀਤੀ ਜਾ ਚੁੱਕੀ ਹੈ, ਜਿਸ ਨੂੰ ਹੁਣ ਨਵੀਂ ਅਪਡੇਟ ਕਰਦਿਆਂ 120 ਕੱਟ ਦੀ ਤਬਦੀਲੀ ਦੇ ਵਿੱਚ ਬਦਲ ਦਿੱਤਾ ਗਿਆ ਹੈ। ਮਨੁੱਖੀ ਅਧਿਕਾਰ ਕਾਰਕੁਨ ਅਤੇ ਮਹਾਨ ਸਿੱਖ ਸ਼ਖਸੀਅਤ ਵਜੋਂ ਸ਼ੁਮਾਰ ਕਰਵਾਏ ਜਸਵੰਤ ਸਿੰਘ ਖਾਲੜਾ ਦੇ ਜੀਵਨ ਸੰਘਰਸ਼ ਤੇ ਉੱਤੇ ਬਣੀ ਇਸ ਫਿਲਮ ਦੇ ਵਿੱਚ ਫਿਰ ਤੋਂ ਨਵੀਂ ਅਪਡੇਸ਼ਨ ਸਾਹਮਣੇ ਆਈ ਹੈ। ਪੰਜਾਬ ਦੇ ਕਾਲੇ ਦੌਰ ਦੌਰਾਨ ਸਾਲ 1995 ਚ ਲਾਪਤਾ ਹੋਏ ਖਾਲੜਾ ਦੀ ਗੁੰਮਸ਼ੁਦਗੀ ਦੇ 10 ਸਾਲ ਬਾਅਦ ਮਾਨਯੋਗ ਅਤੇ ਉੱਚ ਅਦਾਲਤ ਦੇ ਨਿਰਦੇਸ਼ਨ ਅਧੀਨ ਪੰਜਾਬ ਪੁਲਿਸ ਦੇ 6 ਅਧਿਕਾਰੀਆਂ ਨੂੰ ਉਸ ਦੇ ਕਤਲ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਸੰਬੰਧ ਘਟਿਤ ਤਰਾਸਦੀਆਂ ਨੂੰ ਦਰਸਾਉਣਾ ਇਸ ਫਿਲਮ 'ਚ ਲੀਡ ਭੂਮਿਕਾ Diljit Dosanjh ਵੱਲੋਂ ਨਿਭਾਈ ਜਾ ਰਹੀ ਹੈ। ਤੁਹਾਡੀ ਕੀ ਰਾਏ ਹੈ ਇਸ ਅਪਡੇਟ ਦੇ ਉੱਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ ਤੇ ਅਜਿਹੀਆਂ ਹੋਰ ਅਪਡੇਟਸ ਦੇ ਲਈ Punjabi Grooves ਦੇ ਨਾਲ ਜੁੜੇ ਰਹੋ।